ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਬਲੌਗ ਦੀ। ਟਾਈਮ ਦਸ ਵੱਜ ਚੁੱਕੇ ਨੇ। ਅੱਜ ਮੈਂ ਥੋੜਾ ਲੇਟ ਹੋ ਗਈ ਕਿਉਂਕਿ ਮੈਂ ਰਾਤ ਵਾਸ਼ਿੰਗ ਮਸ਼ੀਨ ਨਹੀਂ ਲਾਈ ਸੀ ਤੇ ਹੁਣ ਲਗਾਈ, ਤੇ ਮੈਨੂੰ ਅੱਜ ਤਿੰਨ ਵਾਰ ਲਾਉਣੀ ਪਈ ਕਿਉਂਕਿ ਕੱਪੜੇ ਹੀ ਇੰਨੇ ਜ਼ਿਆਦਾ ਹੋ ਗਏ ਸੀਗੇ। ਇੱਕ ਦਿਨ ਨਾ ਵਾਸ਼ ਕਰੀਏ ਤਾਂ ਬਹੁਤ ਹੋ ਜਾਂਦੇ ਆ ਕੱਪੜੇ। ਔਰ ਚਲੋ ਫਿਲਹਾਲ ਹੁਣ ਮੈਂ ਹੋ ਗਈ ਹਾਂ ਫ੍ਰੀ ਔਰ ਹੁਣ ਆਪਾਂ ਚੱਲੀਏ ਨੀਚੇ। ਮੈਨੂੰ ਲੱਗੀ ਬਹੁਤ ਭੁੱਖ ਤੇ ਕਰੀਏ ਬ੍ਰੇਕਫਾਸਟ ਆਪਣਾ ਔਰ ਉਸ ਤੋਂ ਬਾਅਦ ਦੇਖਦੇ ਹਾਂ। ਅੱਜ ਮੈਨੂੰ ਥੋੜਾ ਜਿਹਾ ਲੁਧਿਆਣੇ ਦਾ ਵੀ ਕੰਮ ਸੀਗਾ, ਧੁੱਪ ਵੀ ਨਿਕਲੀ ਹੈ ਤੇ ਮੈਂ ਸੋਚਿਆ ਕਿ ਉਹ ਵੀ ਕਰ ਆਵਾਂ। ਬਾਕੀ ਦੇਖਦੇ ਹਾਂ ਜਿੱਦਾਂ ਜਿੱਦਾਂ ਸ਼ਡਿਊਲ ਬਣੇਗਾ। ਜੇ ਮੇਰਾ ਉਹ ਕੰਮ ਇੰਦਰਜੀਤ ਕਰਕੇ ਆਉਂਦੇ ਹੋਏ ਤਾਂ ਉਹੀ ਕਰੇ ਆਉਣਗੇ, ਕਿਉਂਕਿ ਉਹਨਾਂ ਨੇ ਵੀ ਜਾਣਾ, ਉਹਨਾਂ ਨੇ ਅਲੱਗ ਕਿਤੇ ਜਾਣਾ, ਮੈਂ ਅਲੱਗ ਜਾਣਾ। ਸੋ ਸਾਡੇ ਕੰਮ ਅਲੱਗ-ਅਲੱਗ ਨੇ। ਅਗਰ ਇੱਕ ਜਾਣਾ ਹੀ ਜਾ ਕੇ ਕਰੇ ਆਵੇ ਦੋਨੇ ਕੰਮ ਤਾਂ ਜ਼ਿਆਦਾ ਬੈਟਰ ਹੈ। ਸੋ ਚਲੋ ਫਿਰ ਚੱਲੀਏ ਨੀਚੇ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ ਤੇ ਆਪਾਂ ਚੱਲੇ ਆ ਹੁਣ ਸ਼ਹਿਰ ਨੂੰ। ਇੰਦਰਜੀਤ ਕਹਿੰਦੇ ਮੈਂ ਆਪਦਾ ਕੰਮ ਆਪਦਾ ਆਪ ਕਰਕੇ ਆਊਂ, ਤੂੰ ਆਪਦਾ ਆਪ ਕਰਕੇ ਆ। ਸੋ ਆਪਾਂ ਆਪਣੇ ਕੰਮ ਲਈ ਚੱਲੇ ਆ। ਆਖੇ ਨਹੀਂ ਲੱਗਿਆ ਹੈਗਾ ਉਹ। ਤੇ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ ਤੇ ਬਣਾ ਲਿਆ ਮਨ ਜਿਹਾ ਤੇ ਚੱਲਦੇ ਆ। ਤੇ ਇੱਕ ਕੰਮ ਹੋਰ ਆ ਸਾਨੂੰ, ਉਹ ਵੀ ਕਰ ਆਵਾਂਗੇ। ਲੁਧਿਆਣੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਆਪਾਂ ਦੇਖਣ ਲੱਗੇ ਗਮਲੇ। ਕਾਫੀ ਦੇਰ ਤੋਂ ਇਹਨਾਂ ਤੇ ਨਿਗਾਹ ਸੀ, ਅੱਜ ਆਪਾਂ ਖਰੀਦਣ ਵੀ ਲੱਗੇ। ਐਕਟਿਵਾ ਦੇ ਉੱਪਰ ਆਇਆ ਤਾਂ ਕਰਕੇ ਆਪਣੇ ਕੋਲ ਦੋ ਹੀ ਜਾਣਗੇ। ਆਪਾਂ ਇਹ ਡੱਕ ਵਾਲੇ ਲਏ ਆ ਤੇ ਬਾਕੀ ਦੇ ਆਪਾਂ ਗੱਡੀ ਦੇ ਵਿੱਚ ਆ ਕੇ ਲੈ ਕੇ ਜਾਵਾਂਗੇ। ਇੱਕ ਇਹ ਪਸੰਦ ਆਈ ਸੀ ਸਾਨੂੰ, ਇਹ ਸਿੰਗਲ ਸਿੰਗਲ ਪੀਸ ਨੇ, ਪਰ ਆਪਾਂ ਜੋੜੀ ਬਣਾ ਕੇ ਲੈ ਕੇ ਜਾਵਾਂਗੇ। ਟੈਡੀ ਬੀਅਰ ਤਾਂ ਨਹੀਂ ਲੈਣਾ, ਵੈਲੈਂਟਾਈਨ ਡੇ ਆਉਂਦਾ। ਇੱਕ ਛੋਟੇ ਛੋਟੇ ਨੇ, ਕੋਈ ਇੱਕ ਸੌ ਵੀਹ ਦੀ ਜੋੜੀ, ਕੋਈ ਡੇਢ ਸੌ ਦੀ, ਕਿੱਦਾਂ ਕਿੱਦਾਂ ਜੋੜੀ ਹੈ ਇਹ। ਇਹ ਵੀ ਲੈ ਕੇ ਜਾਵਾਂਗੇ। ਲਓ ਵੀ ਆਪਾਂ ਆ ਗਏ ਘਰ ਆਪਣੇ ਸਾਰੇ ਕੰਮ ਫਿਨਿਸ਼ ਕਰਕੇ ਤੇ ਹੁਣ ਆਪਾਂ ਇੰਦਰਜੀਤ ਨੂੰ ਦਿਖਾਈਏ ਗਮਲੇ। ਖੋਲੀਏ ਬੱਤਕਾ, ਬੱਤਕਾ ਲਿਆਂਦੀਆਂ ਨੇ ਅੱਜ ਅਸੀਂ। ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ ਇਸ ਮੁੰਡੇ ਨੂੰ ਇਸ ਚੀਜ਼ ਦਾ।
ਇੰਤਜ਼ਾਰ ਦੀਆਂ ਘੜੀਆਂ ਸਮਾਪਤ ਹੋ ਚੁੱਕੀਆਂ ਨੇ ਕਹਿੰਦੇ।
ਇੰਤਜ਼ਾਰ ਦੀਆਂ ਘੜੀਆਂ ਸਮਾਪਤ।
ਨੌ ਤਾਂ ਦੇ ਲੈਣ ਤੇ ਪਹਿਲੀ ਵਾਰ ਕਹਿੰਦੇ ਪਾਰਸਲ ਮੰਗਾਇਆ। ਲੈ
ਉਹ ਉਰੇ ਤਾਂ ਰੱਖ ਲਾ, ਇਹਦਾ ਨਾਮ ਪੜਿਆ ਤੇ ਇਹ ਇਹਦਾ ਨਾਮ ਪੜਿਆ ਤੇ ਇਹਦੇ।
ਉਹ ਤਾਂ ਖੋਲ ਲੈਣ ਦੇ ਜਵਾਕ। ਹਾਂ, ਕੀ ਲਿਖਿਆ?
ਕੀ ਲਿਖਿਆ?
ਲਾਲੀ, ਤੂੰ ਇੱਧਰ ਚ ਹੀ ਆ ਜਾ, ਉਹੀ ਤਰਸਾਈ ਜਾਂਦੀ ਆ।
ਲਾ
ਵੱਡੀ ਆਈਲੈਟਸ ਵਾਲੀ ਆ ਜਾ, ਆ ਜਾ,
ਜੈਰੀ ਯਾਦ ਸਿੰਘ।
ਲਾ ਬਸ ਗਈ ਆਈ।
ਪਹਿਲੀ ਨਹੀਂ ਆਈ ਫੜਾ ਦੇ।
ਉਹ ਫਿਰ ਆਈਲੈਟਸ ਆਇਆ ਨਾ, ਇਹਦੀ ਐਕਸਪਾਇਰ ਹੋ ਗਈ ਦਸੰਬਰ ਚ।
ਇਹ ਵੀ ਐਕਸਪਾਇਰ ਹੋ ਗਈ ਫਿਰ ਇਹਦਾ ਮਤਲਬ ਆਈਲੈਟਸ ਵਾਲੀ।
ਦੇਖੋ, ਆ ਟੇਪ ਲਾ ਲਈ।
ਇਹਨਾਂ ਲਾਲੀ ਦਾ ਅਸਲੀ ਨਾਮ ਕਦੇ ਨਹੀਂ ਤੂੰ ਸੋਚ ਸਕਦੀ ਆ ਵੀ ਐਵੇਂ ਦਾ ਨਾਮ।
ਆਏ ਆਏ
ਲੱਲੂ ਲੱਲੂ ਆ ਇਹਦਾ।
ਆ ਲੈ ਕਿੱਧਰੋਂ ਹੀ?
ਹੌਲੀ ਬੋਲ ਹੌਲਾ ਨਾ ਉਹਦਾ ਨਾਮ
ਕੀ ਆਂਟੀ ਲਾਲੀ ਦਾ ਅਸਲੀ ਨਾਮ?
ਜ਼ੋਰ ਲੱਗ ਗਿਆ ਮੇਰਾ ਸਾਰਾ।
ਲਖਵਿੰਦਰ ਸਿੰਘ।
ਵਾਹ,
ਲੈ ਲਖਵਿੰਦਰ ਸਿੰਘ ਆ ਤੇਰਾ ਨਾਮ।
ਇਹ ਲੱਲੂ ਜੇ ਤਾਂ
ਖੋਲ ਲਾ, ਬੜੀ ਦੂਰੋਂ ਆਇਆ ਇਹ।
ਹਾਂ
ਕਿਹਦਾ ਆਇਆ ਇਹ? ਕਿਹਦਾ ਕੀ ਨਾਮ ਇਹਦਾ?
ਲੱਲੂ।
ਆਗ ਲਗਾ ਦਰੀ।
ਆਦਲ ਕਾਦਰੀ ਦਾ।
ਸੁਣਾਏ
ਲਾਲੀ ਤੈਨੂੰ ਲੈਣ ਆ ਗਿਆ।
ਕਹਿੰਦੇ ਆ ਟੋਪੀ ਜੀ ਦੇਣੀ।
ਵਿਆਹ ਵਾਲੇ।
ਆਹਾ ਹਾ, ਸ਼ਨਾਏ।
ਵਾਓ, ਵਿੱਚੋਂ ਬੜਾ ਘੈਂਟ
ਵਾਓ ਵਾਓ ਵਾਓ।
ਵਾਓ, ਸੋ ਸਵੀਟ।
ਲੈ ਡੱਬਾ
ਆ ਡੱਬਾ ਐਡਾ, ਵਿੱਚ ਭੋਰਾ ਜਿਹਾ ਨਿਕਲਿਆ ਸੀ ਸੀ
ਇਹ ਨੋ ਪਾਸ,
ਸ਼ਨਾਏ।
ਨੋ ਪਾਸ।
ਹੁਣ ਕਹਿੰਦੇ ਵੀ ਵਰਤ ਕੇ ਨਾ ਵੀ ਵਿਆਹ 'ਚ ਖੋਲਣਾ ਇਹ ਨਾ ਛੇੜੋ।
ਵਿਆਹ ਵਿਆਹ ਵਾਲਾ ਦਿਨ ਹੀ ਲੱਗੂ।
ਨਹੀਂ ਘੈਂਟ ਆ।
ਲੈ ਵੀ ਹੁਣ ਆਪਾਂ ਟੈਸਟ ਕਰਕੇ ਮੈਂ ਤੈਨੂੰ ਦੱਸਦੀ ਹਾਂ ਵੀ ਵਧੀਆ ਕਿ ਨਹੀਂ ਵਧੀਆ।
ਮੇਰੇ ਤਾਂ ਲੱਗਿਆ ਹੋਇਆ ਪਹਿਲਾਂ ਕੋਬਰਾ।
ਮੈਂ ਅੱਜ ਲਾਇਆ ਨਹੀਂ ਕੋਈ। ਅੱਛਾ ਹੈ,
ਇਹ ਹਿਸਾਬ ਨਾਲ ਤਾਂ ਹੀ ਲੱਗਦਾ ਜਿਹੜੇ ਹਿਸਾਬ ਨਾਲ ਕਿਹਾ। ਮਸਾਲੇ ਜੀ ਦਾ ਹੀ ਨਹੀਂ।
ਮਸੈਲ ਜੀ ਨਹੀਂ ਆਉਣੀ।
ਹਾਂ ਠੀਕ ਹੈ,
ਸਹੀ ਹੈ।
ਸਮੈਲ ਕਦੋਂ ਨਹੀਂ ਆਉਣੀ ਇਹਦੀ?
ਜ਼ਿਆਦਾ ਹਾਰਡ ਨਹੀਂ ਹੈਗਾ।
ਨਾਰਮਲ ਮੰਗਾਇਆ।
ਠੀਕ ਹੈ, ਇਹ ਲੌਂਗ ਲਾਸਟਿੰਗ ਹੁੰਦੇ ਨੇ ਬਟ ਜ਼ਿਆਦਾ ਹਾਰਡ ਨਹੀਂ ਹੁੰਦੇ ਹੈਗੇ। ਤੂੰ ਕੀ ਕਰੀ ਜਾਨੀ ਹੈ?
ਮੈਂ ਆਪ ਨੂੰ ਵਿੱਚ
ਓਏ ਮੇਰੇ ਨਾਲ
ਆ ਲਾ ਕੇ ਦੇਖ, ਦੇਖੀ ਸਮੈਲ ਆਉਂਦੀ।
ਅੱਖ 'ਚ ਹੀ ਮਾਰਤਾ।
ਦੇਖ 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 ਇਹਦੀ ਸਮੈਲ।
ਉਰੇ ਬੜਾ ਮੈਂ ਆਪੇ ਲਾਉਣੀ ਆ।
ਪਹਿਲਾਂ ਖੜਿਆ ਤੇ ਦੇਖ ਦੇਖ ਦੇਖ। ਚੜੀ ਸਮੈਲ ਹੀ ਆ। ਕੈਮਰੇ ਵਾਲੇ ਵੀ ਸੰਘੇ
ਉਹ ਕਮਲਿਆ
ਓਏ ਆਏ ਹੋਏ ਨਾ ਸੰਨ ਚੜ ਗਿਆ।
ਕੈਮਰੇ ਵਿੱਚ ਦੀ ਵੀ ਆਊਗੀ ਸਮੈਲ, ਜਿਹੜੇ ਦੇਖਦਾ ਉਹਨਾਂ ਨੂੰ ਵੀ ਜਾਊ।
ਕੀ ਬਣਿਆ ਫਿਰਦਾ ਹੈ ਲਾਲੀ?
ਕਹੇ ਲਾਉਣਾ ਵਿਆਹ।
ਨਹੀਂ ਬੂ ਪਾਈਆਂ ਦੀ ਉਹ ਤਾਂ ਸਮੈਲ ਹੀ ਬਹੁਤ ਆ ਗਈ। ਹੂੰ
ਓਏ ਇੱਧਰ ਗੱਡੀ 'ਚ ਨਾ ਭੱਜੀ, ਬੈਨ ਆਉਂਦੀ ਆ।
ਚੜਦਾ ਵਾ ਇੱਧਰ ਨੂੰ ਖਿੱਚ।
ਓਏ ਆ ਤੇ ਅਸੀਂ ਬੱਤਕਾਂ ਰੱਖੀਆਂ ਤਾਂ। ਓਏ ਓ ਲਾਲੀ, ਆ ਬੱਤਕਾਂ ਲਿਆਂਦੀਆਂ ਤੋਂ
ਇਹ ਜੀ ਬਹਿ ਕੇ ਚਲੇ ਜਾਵਾਂ।
ਵਿਆਹ ਨੂੰ ਅੰਨਿਆ ਭੰਨਣਾ ਨਹੀਂ।
ਆ ਲਾ ਲਓ, ਖਾ ਲਓ ਰੋਟੀਆਂ।
ਇੰਦਰਜੀਤ ਫਿਰ ਇਹ ਤੋਲ ਆ ਯਾਰ, ਇੱਕਣੇ ਆਉਂਦੇ ਨੇ ਇੱਧਰ ਤਾਂ ਜਿਹੜੇ। ਆ ਦੇਖ ਇੰਦਰ,
ਆ ਇੰਨੇ ਦਾ ਹੀ ਆ ਇਹ। ਆ ਨੀ ਵਧੀਆ ਸਾਲੀ ਪਿਆਰੀ ਸੀਸੀ।
ਤੂੰ ਮੇਰੀ ਗੱਲ ਨਹੀਂ ਸੁਣਦਾ। ਮੈਂ ਗਾਹ ਪਾਇਆ ਪਿਆ, ਮੈਂ ਬੱਤਕਾਂ ਰੱਖ ਲਈਆਂ।
ਇਹ ਇਹ- ਇੱਥੇ ਲਾਇਆ ਸੀਗਾ ਨੇ ਇੱਥੇ।
ਕੋਬਰਾ ਵੀ ਕਿਹੜਾ ਜਾਂਦੀ ਸਮੈਲ।
ਹੁਣ ਮੈਂ ਹਫ਼ਤੇ ਤੱਕ ਸੁੰਘੀ ਜਾਣਾ ਵੀ ਇੱਥੋਂ ਸਮੈਲ ਆਉਂਦੀ ਕਿ ਨਹੀਂ।
ਅੱਛਾ, ਗੱਡੀ ਛੱਡ ਦੇਣੀ ਹੁਣ ਸਮੈਲ ਆਈ ਤੇ
ਇਹ ਵੈਸੇ ਮੈਂ ਲਿਆਈ ਸੀ ਉੱਥੇ ਰੱਖਣ ਨੂੰ, ਉਹ ਪੌੜੀ 'ਚ, ਫਿਰ ਮੈਂ ਕਿਹਾ ਕੋਈ ਲੈ ਨਾ ਜਾਵੇ ਰਾਤ ਨੂੰ ਇਹਨਾਂ ਨੂੰ।
ਨਹੀਂ ਲਾ ਦੇ।
ਲਓ ਵੀ ਆ ਗਈ ਆਪਣੀ ਚਾਹ। ਧੁੱਪ ਰਹੀ ਆ ਜਾ, ਬੱਦਲ ਦੇਖ ਲੈ ਯਾਰ, ਕਿੱਥੇ ਗਿਆ ਸੂਰਜ? ਉਹ ਬੱਦਲਾਂ ਦੇ ਵਿੱਚ ਚਮਕਦਾ ਹੋਇਆ। ਚਾਹ ਪੀ ਕੇ ਫਿਰ ਆਪਾਂ ਉਤਾਰ ਕੇ ਆਈਏ ਕੱਪੜੇ ਸਾਰੇ ਉਤਾਰ ਕੇ। ਮੱਖੀ ਦੇਖ ਲਾ, ਚੱਲ ਭੱਜ।
ਕੱਪੜੇ ਤਾਰ ਕੇ ਅੰਦਰ ਸਾਂਭ ਕੇ ਆਈਏ, ਸੁੱਕ ਗਏ ਹੋਣੇ ਅੱਜ ਤਾਂ, ਬਹੁਤ ਜ਼ਿਆਦਾ ਸੀਗੇ।
ਸੁੱਕ ਗਏ ਹੋਣਗੇ ਨਾ। ਜੀ।
ਇਹ ਹੁਣ
ਲਓ ਜੀ ਚੱਕੋ ਸ਼ਨਾਏ। ਉਹ ਲੇਟ ਜਾ ਇੱਥੇ, ਲੇਟ ਜਾ, ਵਿਆਹ ਵਾਲੇ ਕੱਪੜੇ ਫੇਰ ਲਾ ਉਰੇ ਲਿਆ ਕੇ।
ਹੈਗਾ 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 ਇਹ 'ਚ ਹੈਗਾ ਆ ਹੈਗਾ ਹਲੇ ਜਿਹੜਾ ਹੈਗਾ ਵਿੱਚ ਨੂੰ ਕੀ ਕਰੀਏ?
ਪੰਜ ਸੌ ਰੁਪਏ ਦਾ। ਇੱਥੇ ਕੀ ਸੜ ਲਾ, ਕੀ ਸੜ ਲਾ, ਨਵਾਂ ਕੋਟ ਪੈਂਟ ਇੱਥੇ ਘਸਾ ਲਾ।
ਆ ਭੰਨ ਤਾ ਆ ਕੀ ਸੜ ਜਾ ਉਰੇ। ਆ ਟੀ-ਸ਼ਰਟ ਨੂੰ ਲਾ ਲਾ ਲਾ। ਆਹ ਸਿਰ ਚ ਨਹੀਂ ਪਾਈ ਤਾਂ ਡੰਗਰਾ ਬਾਲ ਲਾ ਤੂੰ।
ਉਹ ਕਿਧਰੇਗਾ ਤੂੰ ਇਹਨੇ
ਫੜਾ ਉਰੇ,
ਹੈਗਾ ਇਹ ਚ, ਇਹਨੂੰ ਕੱਢ ਲਓ ਫਿਰ, ਨਹੀਂ ਗਾ ਇਹ
ਇਹ ਰੱਖ ਅੰਦਰ।
ਨਵਾਂ ਕੋਟ ਪੈਂਟ ਲਿਆ ਕੇ ਇੱਥੇ ਆਏ ਕਰ ਲਾ।
ਆ ਜਾਣਾ ਹੈਗਾ ਸਾਨੂੰ ਵੀ ਪਤਾ
ਤੁਸੀਂ ਮੁੰਡਾ ਰੋਣ ਲਾਤਾ ਦੇ ਲਾ।
ਓਏ ਨਹੀਂ ਆ।
ਢਾਲ ਇਕੱਠੀ ਕਰੋ, ਇਹਦਾ ਅੱਠ ਸੌ ਰੁਪਿਆ ਪੂਰਾ ਕਰੋ।
ਵਿਚਾਰੇ ਨੇ ਅੱਠ ਸੌ ਰੁਪਏ ਦਾ ਪਰਫਿਊਮ ਮੰਗਾਇਆ,
ਮੈਨੂੰ ਅੱਠ ਸੌ ਕੱਟਾਂਗਾ ਕੇ ਦੋ ਮੇਰਾ, ਉਹਦੇ ਕੱਟੋ ਅੱਠ ਸੌ ਪੱਥਰ ਦਾ ਕੱਟਣਾ ਵਾ।
ਉਹ ਟੁੱਟ ਗਿਆ।
ਉਹਦੀ ਮੈਨੂੰ ਲੱਗਦਾ ਐਤਕੀ ਸੈਲਰੀ ਕੱਟਣ ਕਟਾਉਣ ਚ ਪੂਰੀ ਹੋ ਜਾਣੀ ਆ।
ਬਈ ਇਹ ਤਾਂ ਧੱਕਾ ਹੀ ਹੋ ਗਿਆ ਨਜਾਇਜ਼ ਹੀ।
ਜਮਾ ਕਰਵਾਤਾ।
ਲੇਟ ਲਾ, ਹਜੇ ਵੀ ਉੱਥੇ ਹਜੇ ਵੀ ਹੈਗਾ
ਆਪਾਂ ਜਾਣਾ ਹੀ ਨਹੀਂ।
ਲੈਟ ਲਾ, ਨਵਾਂ ਕੋਟ ਪੈਂਟ ਜਿਹੜਾ ਲੈ ਕੇ ਆਂਦਾ ਉਹਦੇ ਤੇ ਘਸਾ ਲਾ।
ਆਪਾਂ ਦਾ ਇੱਥੇ ਧਰਨਾ ਲਾਦਾ, ਆਪਾਂ ਗੱਡੀ ਫੇਰ ਲੋਡ ਕਰਾਂਗੇ। ਪਹਿਲਾਂ ਮੈਨੂੰ ਮੰਗਾ ਕੇ ਦਿਓ ਜਿੱਥੋਂ ਮਰਜੀ। ਸਾਢੇ ਛੇ ਦਿਨ ਹੋ ਗਏ।
ਆ ਪਿਆ ਵਿਚਾਰਾ। ਕੀ ਸੀ ਕੀ ਸੀ ਲਾਲੀ, ਕੀ ਸੀ
ਉਹ ਡੁੱਲ ਗਿਆ।
ਸੁਣਾਏ ਸੁਣਾਏ
ਇਹ?
ਸਨਾਏ ਦਾ ਹੀ।
ਸੁਨਾਏ, ਚੱਕ ਲਾ ਤੇਰੀ ਸੁਨਾਏ।
ਸਾਲੇ ਨੇ ਕੋਈ ਕਿਹੜੀ ਨੀਤ ਨਾਲ ਭੇਜਿਆ ਵਾ।
ਹੈਲੋ, ਆਪਾਂ ਆ ਗਏ ਲਾਸਟ ਫਲੋਰ ਤੇ, ਪਿੱਛੇ ਕੱਪੜੇ ਲਾਈ ਫਿਰਦੀ ਆ ਤੇ ਕੱਪੜੇ ਲਾਉਣ ਆਏ ਸੀ ਆਪਾਂ। ਇੰਨੇ ਸਾਰੇ ਕੱਪੜੇ ਹੋ ਗਏ ਸੀ, ਆ ਸਾਰੀਆਂ ਰੱਸੀਆਂ ਭਰ ਗਈਆਂ ਸੀਗੀਆਂ। ਤੇ ਹਾਂ, ਉਹ ਕਹੂੰਗੀ ਅੱਜ ਉਹਨੂੰ ਵੱਢ ਲੂਗੀ।
ਉਹ ਤੇ ਵੱਢਣ ਵਾਲੇ
ਪੰਛੀ ਉੱਡ ਰਹੇ ਨੇ।
ਅੱਧੇ ਹੀ ਵੱਢ ਉਹਨੂੰ ਕਹ।
ਆ ਆਪਣੇ ਮੇਥੇ ਹੋ ਗਏ ਤੇ ਆ ਪਾਲਕ ਹੋ ਗਈ, ਉਹ ਵੀ ਸਾਰੇ ਮੇਥੇ ਨੇ। ਤੇ ਕਮਲ ਨੂੰ ਕਹਾਂਗੇ ਇਹ ਵਾਲੇ ਵੱਢ ਲੂਗੀ ਅੱਜ, ਕੱਲ ਰੋਟੀਆਂ 'ਚ ਪਾ ਲੂ। ਤੇ ਇੱਧਰ ਲੱਗੇ ਹੋਏ ਨੇ ਟਮਾਟਰ ਹੀ ਟਮਾਟਰ, ਇਹ ਵੀ ਟਮਾਟਰ, ਆ ਵੀ ਟਮਾਟਰ। ਚਲੋ ਹੁਣ ਜਿਹੜਾ ਕੰਮ ਕਰਨਾ ਹੈ ਪਹਿਲਾਂ ਉਹ ਕਰ ਲਈਏ। ਆਹ ਧੁੱਪ ਲੱਗ ਗਈ, ਸੁੱਕ ਗਏ, ਸੋਹਣੇ ਹੋ ਗਏ ਕੱਪੜੇ। ਟਿਊਸ਼ਨ ਕਲਾਸ ਓਵਰ ਹੋਣ ਤੋਂ ਬਾਅਦ ਹੁਣ ਆਪਾਂ ਨੂੰ ਲੱਗੀ ਸੀ ਥੋੜੀ ਜਿਹੀ ਭੁੱਖ ਤੇ ਮੈਂ ਬਣਾ ਰਹੀ ਹਾਂ ਬੇਲਪੂਰੀ। ਵੈਸੇ ਆਪਾਂ ਨੇ ਵਜਨ ਘਟਾਉਣਾ, ਪਰ ਇਦਾਂ ਦੀਆਂ ਚੀਜ਼ਾਂ ਖਾ ਕੇ ਕਿੱਥੋਂ ਘਟਣੇ ਨੇ ਵਜਨ। ਤੇ ਬੇਲਪੂਰੀ ਬਣਾਉਣ ਦੇ ਲਈ ਆਪਾਂ ਇਹਦਾ ਮਿਕਸਚਰ ਇਹਦੇ ਵਿੱਚ ਪਾ ਲਿਆ। ਪਾਊਡਰ ਦੀ ਉਹਦੇ ਵਿੱਚ ਆਉਂਦਾ ਕਈਆਂ ਦੇ ਵਿੱਚ, ਕਈਆਂ ਦੇ ਵਿੱਚ ਤਾਂ ਬਣਿਆ ਬਣਾਇਆ ਲਿਕੁਇਡ ਦੀ ਆਉਂਦਾ, ਉਹੀ ਪਾ ਕੇ ਬਸ ਆਪਾਂ ਮਿਕਸ ਕਰਕੇ ਖਾ ਲੈਣਾ ਹੁੰਦਾ। ਹੁਣ ਇਹ ਪਾਊਡਰ ਜਿਹੜਾ ਆਉਂਦਾ, ਇਹਦੇ ਵਿੱਚ ਥੋੜਾ ਪਾਣੀ ਪਾ ਕੇ ਇਹਨੂੰ ਮਿਕਸ ਕਰਕੇ ਫਿਰ ਇਹਦੇ ਵਿੱਚ ਪਾ ਕੇ ਫਿਰ ਮਿਕਸ ਕਰਕੇ ਖਾਓ, ਇੰਜੋਏ ਕਰੋ। ਇਹ ਰੈਡੀ ਆ ਆਪਣੀ ਵੇਲਪੂਰੀ ਖਾਣ ਦੇ ਲਈ। ਤੇ ਹੁਣ ਮੈਂ ਇਹ ਖਾ ਖਾਣੀ ਆ ਤੇ ਫਿਰ ਚੱਲਦੇ ਆ ਉੱਪਰ। ਫਾਈਨਲੀ ਰੈਡੀ ਹੈ। ਟਰੈਵਲ ਲਈ ਵਧੀਆ ਰਹਿੰਦੀ ਆ, ਅਗਰ ਆਪਾਂ ਕਿਤੇ ਘੁੰਮਣ ਵਗੈਰਾ ਜਾਂਦੇ ਆ ਜਾਂ ਵੈਸੇ ਭੁੱਖ ਲੱਗਦੀ ਹੈ ਜਿਨ੍ਹਾਂ ਨੂੰ ਮੇਰੇ ਵਾਂਗ ਬਾਰ-ਬਾਰ, ਤੇ ਉਹਨਾਂ ਨੂੰ ਵਧੀਆ ਰਹਿੰਦੀ ਹੈ ਲੈ ਕੇ ਜਾਣੀ ਨਾਲ। ਬਣਾਓ ਤੇ ਖਾਓ। ਸੈਂਡੀ ਨੇ ਬੇਲਪੂਰੀ ਖਾਣੀ ਹੈ। ਹੂੰ
ਤੁਹਾਨੂੰ ਪਰਚੀ ਭੇਜੀ ਸੀਗੀ ਜੀ, ਉਹਨੂੰ ਮੈਂ ਭੇਜਤਾ ਫੋਨ ਤੇ
ਨੋ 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 ਫਰੋਜ਼ਨ, ਓ ਫਰੋਜ਼ਨ।
ਜਿਹੜੀ ਪਰਚੀ ਤੁਹਾਨੂੰ ਦਿੱਤੀ, ਉਹਦੇ ਬੈਕ ਸਾਈਡ ਲਿਖਿਆ ਹੋਇਆ ਨੰਬਰ।
ਸੈਂਡੀ ਹਾਂ ਹਾਂ ਹਾਂ, ਨਹੀਂ ਮਿਲਣੀ, ਨਹੀਂ ਮਿਲਣੀ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਹੁਣ ਮੂਵੀ ਦੇਖ ਕੇ ਹੋਏ ਆ ਫ੍ਰੀ ਔਰ ਹੁਣ ਮੈਂ ਆਈ ਆ ਬੱਚਿਆਂ ਦੇ ਰੂਮ ਦੇ ਵਿੱਚ ਬੱਚਿਆਂ ਨੂੰ ਪਾਉਣ ਦੇ ਲਈ। ਮਹਿਕ ਆ ਗਈ ਹੈ ਆਪਣੇ ਬੈੱਡ ਤੇ ਤੇ ਜੋਵਨ ਜਨਾਬ ਜੀ ਜੱਦੇ ਬੈਠੇ ਨੇ ਔਰ ਹੁਣ ਬਸ ਹੁਣ ਕਰ ਰਿਹਾ ਕਿ ਮੰਮਾ ਜੀ, ਮੈਨੂੰ ਉਲਟੀ ਵਾਂਗ ਫੀਲ ਹੋ ਰਿਹਾ। ਤੇ ਹੁਣ ਪਤਾ ਨਹੀਂ ਕਿੱਧਰ ਨੂੰ ਗਿਆ, ਦੇਖਦੇ ਆ। ਉਹ ਖੜਾ ਜੋਵਨ ਸ਼ੈਂਕ ਤੇ। ਕੁਛ ਨਹੀਂ ਹੋਇਆ ਤੈਨੂੰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਚੱਲ ਆ ਜਾ। ਚਲੋ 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 ਚਲੋ, ਬੈੱਡ ਤੇ ਚਲੋ, ਬੈੱਡ ਤੇ, ਬੈੱਡ ਤੇ, ਬੈੱਡ ਤੇ ਚਲੋ ਪੁੱਤਰ। ਸਾਢੇ ਨੌ ਹੋ ਗਏ ਜੋਬਨ, ਸੋਈਏ, ਸਵੇਰ ਜਲਦੀ ਉੱਠਣਾ, ਫਿਰ ਸਕੂਲ ਜਾਣਾ ਪੁੱਤਰ। ਚਲੋ, go go on your bed. ਚਲੋ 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 ਚਲੋ। ਜੋਬਨ ਹੋ ਗਿਆ ਠੀਕ ਪੰਜ ਦਸ ਮਿੰਟ ਦੇ ਵਿੱਚ। ਬਸ ਉਹਨੇ ਇੱਕ ਫਰਮਾਇਸ਼ ਰੱਖੀ ਆ ਕਿ ਮੈਂ ਠੀਕ ਹੋ ਜਾਊਂਗਾ ਅਗਰ ਤੁਸੀਂ ਮਾਰਨਿੰਗ ਵਿੱਚ ਛੁੱਟੀ ਕਰਵਾ ਦਵੋ। ਠੀਕ ਹੈ, ਓਕੇ, ਫਿਰ ਠੀਕ ਹੋ ਜਾਏਗਾ। ਚਲੋ ਠੀਕ ਹੈ, ਸੌਂਵੋ ਫਿਰ। ਸੋ ਆਪਾਂ ਵੀ ਅੱਜ ਦੀ ਵੀਡੀਓ ਦੀ ਇੱਥੇ ਹੀ ਕਰਦੇ ਹਾਂ ਜੀ ਐਂਡਿੰਗ ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਵਿੱਚ। ਸੋ ਜਦ ਤੱਕ ਟੇਕ ਕੇਅਰ, ਗੁੱਡ ਨਾਈਟ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Bye bye.
Good night.
Say good night.
Good night.
Bye.
Bye.
ਮੈਂ ਵੀ ਚੱਲੀ, ਬਾਏ।